ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਹੁਣ ਘਟਣ ਦਾ ਨਾਮ ਨਹੀਂ ਲੈ ਰਹੀਆਂ। ਲੰਘੇ ਕੱਲ ਐਂ ਪ੍ਰਤੀਤ ਹੋ ਰਿਹਾ ਸੀ ਜਿਵੇਂ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਹੁਣ ਸ਼ਾਇਦ ਇਸ ਸ਼ਿਕੰਜੇ ਦੇ ਵਿੱਚੋਂ ਨਿਕਲ ਗਏ ਨੇ। ਡਰੱਗ ਮਾਮਲੇ ਦੇ ਵਿੱਚ ਜਿਹੜੇ ਸੰਮਨ ਉਹਨਾਂ ਨੂੰ ਭੇਜੇ ਗਏ ਸੀ, ਉਹਨਾਂ ਸੰਮਨਾਂ ਨੂੰ ਲੈ ਕੇ ਵੱਡਾ ਫੈਸਲਾ ਹਾਈ ਕੋਰਟ ਦੇ ਵਿੱਚ ਪੇਸ਼ ਹੋ ਜਾਂਦਾ ਆ। ਪੰਜਾਬ ਸਰਕਾਰ ਦੇ ਵਕੀਲ ਦੇ ਵੱਲੋਂ ਸੰਮਨ ਵਾਪਸ ਲੈ ਲਏ ਜਾਂਦੇ ਨੇ, ਪਰ ਅਚਾਨਕ ਹੁਣ ਦੁਬਾਰਾ ਇਹ ਸ਼ਿਕੰਜਾ ਕੱਸਦਾ ਨਜ਼ਰ ਆ ਰਿਹਾ। ਮਾਝੇ ਦੇ ਜਰਨੈਲ ਇਸ ਸ਼ਿਕੰਜੇ ਦੇ ਵਿੱਚ ਦੁਬਾਰਾ ਫਸਦੇ ਨਜ਼ਰ ਆ ਰਹੇ ਨੇ। ਬਿਕਰਮ ਸਿੰਘ ਮਜੀਠੀਆ ਦਾ ਡਰੱਗ ਕੇਸ, ਉਸ ਦੇ ਵਿੱਚ ਨਵਾਂ ਮੋੜ ਆਉਂਦਾ ਨਜ਼ਰ ਆ ਰਿਹਾ। ਇਸ ਮਾਮਲੇ ਦੇ ਵਿੱਚ ਹੁਣ ਨਵੇਂ ਸਿਰਿਓਂ ਸੰਮਨ ਭੇਜੇ ਜਾਣ ਦੀ ਤਿਆਰੀ ਕੀਤੀ ਜਾ ਰਹੀ ਹੈ। ਬਿਲਕੁਲ ਲੰਘੇ ਕੱਲ ਇਹ ਖਬਰ ਸਾਹਮਣੇ ਆਉਂਦੀ ਹੈ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੰਮਨ ਜਿਹੜੇ ਨੇ ਉਹ ਵਾਪਸ ਲੈ ਲਏ ਗਏ ਨੇ। ਉਦੋਂ ਇਹ ਖਬਰ ਅਚਾਨਕ ਅੱਗ ਵਾਂਗ ਫੈਲੀ ਕਿ ਕੀ ਪੰਜਾਬ ਸਰਕਾਰ ਬਿਕਰਮ ਸਿੰਘ ਮਜੀਠੀਆ ਅੱਗੇ ਝੁਕ ਗਈ ਹੈ, ਕਿ ਪੰਜਾਬ ਸਰਕਾਰ ਨੇ ਬਿਕਰਮ ਸਿੰਘ ਮਜੀਠੀਆ ਦੇ ਸਾਹਮਣੇ ਗੋਡੇ ਟੇਕ ਦਿੱਤੇ ਹੈ। ਉਦੋਂ ਤਾਂ ਐਂ ਪ੍ਰਤੀਤ ਹੋ ਰਿਹਾ ਸੀ ਜਿਵੇਂ ਪੰਜਾਬ ਸਰਕਾਰ ਜਾਂ ਫਿਰ ਜਿਹੜੀ ਐਸਆਈਟੀ ਕਾਰਜਸ਼ੀਲ ਸੀਗੀ, ਉਸ ਐਸਆਈਟੀ ਨੇ ਬਿਕਰਮ ਸਿੰਘ ਮਜੀਠੀਆ ਨੂੰ ਬਰੀ ਕਰ ਦਿੱਤਾ ਆਪਣੇ ਵੱਲੋਂ। ਉਦੋਂ ਤਾਂ ਐਂ ਲੱਗ ਰਿਹਾ ਸੀ ਕਿ ਜਿਵੇਂ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਹੁਣ ਇਸ ਸ਼ਿਕੰਜੇ ਚੋਂ ਬਾਹਰ ਨਿਕਲ ਗਏ ਨੇ, ਉਹਨਾਂ ਨੂੰ ਹੁਣ ਘਬਰਾਉਣ ਦੀ ਲੋੜ ਨਹੀਂ ਹੋਵੇਗੀ ਜਾਂ ਫਿਰ ਬਿਕਰਮ ਸਿੰਘ ਮਜੀਠੀਏ ਦੇ ਉੱਤੇ ਹੁਣ ਦੁਬਾਰਾ ਕੋਈ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਹੋਵੇਗੀ, ਐਂ ਪ੍ਰਤੀਤ ਹੋਣ ਲੱਗ ਗਿਆ ਸੀ। ਪਰ ਅਚਾਨਕ ਹੀ ਦੁਬਾਰਾ ਖਬਰ ਸਾਹਮਣੇ ਆਉਂਦੀ ਹੈ, ਐਨ ਮੌਕੇ ਤੇ ਆ ਕੇ ਦੁਬਾਰਾ ਮਾਰ ਕੀਤਾ ਗਿਆ ਔਰ ਇਸ ਵਾਰ ਹੁਣ ਤਿਆਰੀ ਕੱਸ ਲਈ ਗਈ ਹੈ ਨਵੇਂ ਤਰੀਕੇ ਦੇ ਨਾਲ ਸੰਮਨ ਭੇਜਣ ਦੀ। ਬਿਲਕੁਲ, ਕਿਉਂਕਿ ਇੱਕ ਪਾਸੇ ਤਾਂ N D P S act ਦੇ ਚੱਲਦੇ ਜਿਹੜੇ ਸੰਮਨ ਭੇਜੇ ਗਏ ਸੀ, ਉਹਨਾਂ ਸੰਮਨਾਂ ਨੂੰ ਹੁਣ ਰੱਦ ਕਰ ਦਿੱਤਾ ਗਿਆ ਸੀ, ਕੈਂਸਲ ਕਰ ਦਿੱਤਾ ਗਿਆ ਸੀ। ਪਰ ਹੁਣ ਨਵੀਂ ਖਬਰ ਮੁਤਾਬਕ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਡਰੱਗ ਕੇਸ ਦੇ ਖਿਲਾਫ ਹੁਣ ਨਵੇਂ ਤਰੀਕੇ ਨਾਲ ਕਾਰਵਾਈ ਦੀ ਕੋਸ਼ਿਸ਼ ਉਲੀਕੀ ਜਾ ਰਹੀ ਹੈ। ਅੱਜ ਸਵੇਰ ਤੋਂ ਹੀ ਕਿਹਾ ਜਾ ਰਿਹਾ ਹੈ ਕਿ ਬਿਕਰਮ ਸਿੰਘ ਮਜੀਠੀਏ ਸੰਬੰਧੀ ਸਮਨ ਜਿਹੜੇ ਨੇ ਉਹ ਦੁਬਾਰਾ ਤਿਆਰ ਕੀਤੇ ਜਾ ਰਹੇ ਨੇ ਜਾਂ ਜਾ ਸਕਦੇ ਨੇ ਔਰ ਇਹਨਾਂ ਦੇ ਵਿੱਚ ਵੱਖਰੀਆਂ ਧਾਰਾਵਾਂ ਦੇ ਤਹਿਤ ਜਿਹੜੀ ਹੈ ਉਹ ਸਮਨਿੰਗ ਕੀਤੀ ਜਾਵੇਗੀ। ਬਿਕਰਮ ਸਿੰਘ ਮਜੀਠੀਆ ਨੂੰ ਇੱਕ ਅਲੱਗਾ ਪਰਸਪੈਕਟਿਵ ਦੇ ਆਧਾਰ ਦੇ ਉੱਤੇ ਬੁਲਾਇਆ ਜਾਵੇਗਾ ਔਰ ਇਸ ਕੇਸ ਦੇ ਵਿੱਚ ਤਹਿਕੀਕਾਤ ਅੱਗੇ ਉਲੀਕੀ ਜਾਵੇਗੀ। ਐਸਆਈਟੀ ਜਿਹੜੀ ਹੈ ਉਹ ਕਾਰਜਸ਼ੀਲ ਰਹੀ ਹੈ, ਪਰ ਇੱਥੇ ਆ ਕੇ ਸਵਾਲ ਖੜਦੇ ਨੇ ਕਿ ਇਹ ਜਿਹੜੀ ਐਸਆਈਟੀ ਹੈ, ਇਹ ਐਸਆਈਟੀ ਇੰਨੇ ਸਾਲਾਂ ਤੱਕ ਕਾਰਜਸ਼ੀਲ ਕਿਉਂ ਨਹੀਂ ਰਹੀ? ਇਸ ਐਸਆਈਟੀ ਦੇ ਆਧਾਰ ਦੇ ਉੱਤੇ ਹੁਣ ਹੀ ਆ ਕੇ ਲੰਘੇ ਸਾਲ ਦਸੰਬਰ ਮਹੀਨੇ ਦੇ ਵਿੱਚ ਹੀ ਕਿਉਂ ਅਚਾਨਕ ਸਮਨਿੰਗ ਸ਼ੁਰੂ ਹੁੰਦੀ ਹੈ? ਇਹ ਐਸਆਈਟੀ ਜਿਹੜੀ ਹੈ ਇਹਦੇ ਵਿੱਚ ਭਾਵੇਂ ਦੋ ਵਾਰ ਮੁਖੀ ਬਦਲ ਦਿੱਤੇ ਗਏ ਨੇ, ਪਰ ਇਸ ਐਸਆਈਟੀ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਸੰਬੰਧੀ ਕਿਹੜੇ ਪ੍ਰੂਫਸ ਇਕੱਠੇ ਹੋਏ ਨੇ? ਹੁਣ ਤੱਕ ਬਿਕਰਮ ਸਿੰਘ ਮਜੀਠੀਆ ਦੇ ਸਕੇ ਸੰਬੰਧੀਆਂ ਨੂੰ ਬੁਲਾ ਲਿਆ ਗਿਆ ਜਾਂ ਫਿਰ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਆਵਾਜ਼ ਚੁੱਕਣ ਵਾਲਿਆਂ ਨੂੰ ਬੁਲਾ ਲਿਆ ਗਿਆ, ਪਰ ਹੁਣ ਐਸਆਈਟੀ ਵੱਲੋਂ ਵੀ ਕਲੀਅਰ ਸ਼ਾਇਦ ਹੋਣਾ ਚਾਹੀਦਾ ਆ ਕਿ ਹੁਣ ਤੱਕ ਕਿਹੜੀਆਂ ਚੀਜ਼ਾਂ ਜਿਹੜੀਆਂ ਨੇ ਉਹ ਇਕੱਠੀਆਂ ਕਰ ਲਈਆਂ ਗਈਆਂ ਨੇ, ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕਿੰਨੇ ਕੁ ਸਬੂਤ ਮੌਜੂਦ ਨੇ ਜਿਹੜੇ ਐਸਆਈਟੀ ਪੇਸ਼ ਕਰ ਸਕਦੀ ਹੈ ਜਾਂ ਫਿਰ ਜਿਸ ਆਧਾਰ ਦੇ ਉੱਤੇ ਦੁਬਾਰਾ ਸਮਨਿੰਗ ਪ੍ਰੋਸੈਸ ਸ਼ੁਰੂ ਕੀਤੀ ਜਾ ਸਕਦੀ ਹੈ। ਦਰਅਸਲ ਕਰੂਸ਼ੀਅਲ ਸਟੇਜ ਇਹੀ ਮੰਨੀ ਜਾ ਰਹੀ ਹੈ, ਕਿਉਂਕਿ ਬਾਰ-ਬਾਰ ਇਹ ਕਿਹਾ ਜਾ ਰਿਹਾ ਕਈ ਸੂਤਰਾਂ ਮੁਤਾਬਕ ਕਿ ਐਸਆਈਟੀ ਦੇ ਕੋਲ ਇੰਨੀ ਵਾਰ ਤਲਬ ਕਰਨ ਦੇ ਬਾਵਜੂਦ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕੋਈ ਵੀ ਸਬੂਤ ਇਕੱਠਾ ਨਹੀਂ ਹੋ ਸਕਿਆ। ਬਿਕਰਮ ਸਿੰਘ ਮਜੀਠੀਆ ਦੀ ਸ਼ਮੂਲੀਅਤ ਨੂੰ ਲੈ ਕੇ ਕੋਈ ਸਬੂਤ ਇਕੱਠਾ ਨਹੀਂ ਹੋ ਸਕਿਆ। ਇਸ ਵਾਸਤੇ ਸ਼ਾਇਦ ਐਸਆਈਟੀ ਨੇ ਪਹਿਲਾਂ ਆਪਣੇ ਪੈਰ ਪਿਛਾਂਹ ਖਿੱਚ ਲਏ ਸੀ, ਪਰ ਹੁਣ ਦੁਬਾਰਾ ਐਸਆਈਟੀ ਜਿਹੜੀ ਆ ਉਹ ਕਾਰਜਸ਼ੀਲ ਹੋ ਸਕਦੀ ਹੈ, ਦੁਬਾਰਾ ਸਮਨਿੰਗ ਕੀਤੀ ਜਾ ਸਕਦੀ ਹੈ। ਇਹਦੀਆਂ ਚਰਚਾਵਾਂ ਦੁਬਾਰਾ ਛਿੜ ਗਈਆਂ। ਬਿਕਰਮ ਸਿੰਘ ਮਜੀਠੀਆ ਵਾਸਤੇ ਰਾਹਤ ਦੀ ਰਾਤ ਮੁੱਕ ਗਈ ਹੈ ਔਰ ਹੁਣ ਦੁਬਾਰਾ ਉਹਨਾਂ ਦੇ ਉੱਤੇ ਸਮਨਿੰਗ ਦਾ ਕਹਿਰ ਬਰਸੇਗਾ। ਆਉਣ ਵਾਲਾ ਸਮਾਂ ਮਜੀਠੀਆ ਲਈ ਕੀ ਲੈ ਕੇ ਆਵੇਗਾ, ਉਹ ਸਮਾਂ ਦੱਸਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.